ਬਾਈ ਅਗਸਤ ਤੱਕ ਖਰਾਬ ਰਹਿ ਸਕਦਾ ਹੈ ਮੌਸਮ। ਕਈ ਫੁੱਟ ਦੂਰ। ਸਤਲੁਜ, beas ਤੋਂ ਬਾਅਦ ਹੁਣ ਯਮੁਨਾ ਵੀ ਉਫਾਨ ਤੇ। ਹਥਨੀਕੁੰਡ ਬੈਰਾਜ ਦੇ ਵਿੱਚ ਵਜਾਇਆ ਗਿਆ ਮਿੰਨੀ ਫਲੱਡ ਸਾਇਰਨ। ਅਠਾਰਾਂ ਗੇਟ ਖੋਲ੍ਹ ਕੇ ਇੱਕ ਲੱਖ ਸੋਲਾਂ ਹਜ਼ਾਰ ਕਿਊਸਕ। ਸਤਲੁਜ, beas ਤੋਂ ਬਾਅਦ ਹੁਣ ਯਮੁਨਾ ਵੀ ਉਫਾਨ ਤੇ। ਹਥਨੀਕੁੰਡ ਬੈਰਾਜ ਦੇ ਵਿੱਚ ਵਜਾਇਆ ਗਿਆ ਮਿੰਨੀ ਫਲੱਡ ਸਾਇਰਨ। ਅਠਾਰਾਂ ਗੇਟ ਖੋਲ੍ਹ ਕੇ ਇੱਕ ਲੱਖ ਸੋਲਾਂ ਹਜ਼ਾਰ ਕਿਊਸਕ ਛੱਡਿਆ ਪਾਣੀ। ਫਾਜ਼ਿਲਕਾ 'ਚ ਸਤਲੁਜ ਨੇ ਡੋਬੇ ਕਈ ਪਿੰਡ। ਬੈਲ ਗੱਡੀ ਤੇ ਢੋਇਆ ਜਾ ਰਿਹਾ ਰਾਸ਼ਨ, ਕਿਸ਼ਤੀ ਦੇ ਵਿੱਚ ਲਿਆਇਆ ਜਾ ਰਿਹਾ ਪਸ਼ੂਆਂ ਦੇ ਲਈ ਚਾਰਾ। ਨਹਿਰਾਂ 'ਚ ਉਫਾਨ ਕਰਕੇ ਪੰਜਾਬ ਦੇ ਵਿੱਚ ਕਰੀਬ ਤੇਰਾਂ ਹਜ਼ਾਰ ਏਕੜ ਫਸਲ ਹੋਈ ਬਰਬਾਦ। ਕੈਬਨਿਟ ਮੰਤਰੀ barinder goyel ਨੇ ਦਿੱਤੀ ਜਾਣਕਾਰੀ, ਛੇ ਸੌ ਲੋਕਾਂ ਦਾ ਕੀਤਾ ਗਿਆ ਰੈਸਕਿਊ। ਉਪ ਰਾਸ਼ਟਰਪਤੀ ਦੀ ਚੋਣ ਦੇ ਵਿੱਚ ਐਨਡੀਏ ਨੇ ਖੇਡਿਆ ਸਾਊਥ ਕਾਰਡ, ਸੀਪੀ ਰਾਧਾ ਕ੍ਰਿਸ਼ਨਨ ਨੂੰ ਬਣਾਇਆ ਗਿਆ ਉਮੀਦਵਾਰ। ਇੱਕੀ ਅਗਸਤ ਨੂੰ ਭਰਨਗੇ ਨਾਮਜ਼ਦਗੀ, ਆਪੋਜੀਸ਼ਨ ਨੇ ਹਾਲੇ ਨਹੀਂ ਖੋਲੇ ਪੱਤੇ। ਵੋਟ ਚੋਰੀ ਦੇ ਇਲਜ਼ਾਮਾਂ ਤੇ ਚੋਣ ਕਮਿਸ਼ਨ ਦਾ ਰਾਹੁਲ ਗਾਂਧੀ ਨੂੰ ਅਲਟੀਮੇਟਮ, ਕਿਹਾ ਸੱਤ ਦਿਨਾਂ ਦੇ ਅੰਦਰ ਹਲਫਨਾਮਾ ਦਿਓ ਜਾਂ ਦੇਸ਼ ਤੋਂ ਮੰਗੋ ਮਾਫੀ। ਵਾਰ-ਵਾਰ ਝੂਠ ਬੋਲਣ ਦੇ ਨਾਲ ਝੂਠ ਸੱਚ ਨਹੀਂ ਹੁੰਦਾ। ਰਾਹੁਲ ਗਾਂਧੀ ਨੇ ਚੋਣ ਕਮਿਸ਼ਨ ਤੇ ਭਾਜਪਾ ਦੀ ਮਦਦ ਕਰਨ ਦਾ ਲਾਇਆ ਇਲਜ਼ਾਮ, ਕਿਹਾ ਹੁਣ ਖੁੱਲ੍ਹੇਆਮ ਕੀਤੀ ਜਾ ਰਹੀ ਹੈ ਵੋਟ ਚੋਰੀ। ਵੋਟਰ ਲਿਸਟ ਦੇ ਵਿੱਚ ਜ਼ਿੰਦਾ ਲੋਕਾਂ ਨੂੰ ਮਾਰ ਰਿਹਾ ਇਲੈਕਸ਼ਨ ਕਮਿਸ਼ਨ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦਾ ਵੱਡਾ ਬਿਆਨ, ਬੋਲੇ ਪੰਜਾਬ ਦੇ ਵਿੱਚ ਧਰਮ ਬਦਲ ਚੁੱਕੇ ਸਿੱਖਾਂ ਦੇ ਘਰ ਵਾਪਸੀ ਕਰਵਾਏਗਾ ਆਰਐਸਐਸ, ਪੰਜ ਸਾਲ ਦੇ ਅੰਦਰ ਮਿਸ਼ਨ ਹੋਵੇਗਾ ਪੂਰਾ। ਅਕਾਲੀ ਦਲ ਤੇ ਐਸਜੀਪੀਸੀ ਤੇ ਵੀ ਚੁੱਕੇ ਸਵਾਲ। ਮੁੱਖ ਮੰਤਰੀ ਭਗਵੰਤ ਮਾਨ ਅੱਜ ਚਮਕੌਰ ਸਾਹਿਬ ਦੇ ਲੋਕਾਂ ਨੂੰ ਦੇਣਗੇ ਸੌਗਾਤ, ਸਬ ਡਿਵੀਜ਼ਨਲ ਹਸਪਤਾਲ ਦਾ ਕਰਨਗੇ ਉਦਘਾਟਨ। ਬਿਕਰਮ ਮਜੀਠੀਆ ਦੇ ਬੇਲ ਪਟੀਸ਼ਨ ਤੇ ਅੱਜ ਆ ਸਕਦਾ ਫੈਸਲਾ, ਮੋਹਾਲੀ ਕੋਰਟ ਦੇ ਵਿੱਚ ਹੋਵੇਗੀ ਸੁਣਵਾਈ। ਆਮਦਨ ਤੋਂ ਜ਼ਿਆਦਾ ਜਾਇਦਾਦ ਦੇ ਮਾਮਲੇ ਦੇ ਵਿੱਚ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ ਮਜੀਠੀਆ।
हेडलाइंस के प्रायोजक।
पतंजलि गाय का घी, मां का भरोसा, प्यार से परोसा।
ਖੁੱਲਦੇ flood gate, ਕਹਿਰ ਵਰਾਉਂਦਾ ਪਾਣੀ, ਉਫਾਨ ਮਾਰਦੇ ਦਰਿਆਵਾਂ ਨੇ ਉਲਝਾਈ ਜ਼ਿੰਦਗੀ ਦੀ ਤਾਣੀ। ਜਲ ਥਲ ਹੋਇਆ ਪੰਜਾਬ, ਟੁੱਟੇ ਫਸਲਾਂ ਪੱਕਣ ਦੇ ਖੁਆਬ। ਹੜ੍ਹਾਂ ਦੀ ਮਾਰ ਤੇ ਮਹਾ ਕਵਰੇਜ, ਬੂਹੇ ਤੇ ਬਰਬਾਦੀ। News18 punjab ਤੇ ਲਗਾਤਾਰ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲਟਨ ਦੇ ਵਿੱਚ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਮੌਸਮ ਦੀ। ਮੌਸਮ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ ਸ਼ੁਰੂਆਤ ਕਰਨ ਜਾ ਰਹੇ ਹਾਂ। ਅੱਜ ਪੰਜਾਬ, haryana ਤੇ chandigarh ਦੇ ਵਿੱਚ ਭਾਰੀ ਮੀਂਹ ਦੀ ਸੰਭਾਵਨਾ ਜਤਾਈ ਗਈ ਹੈ। ਮੌਸਮ ਵਿਭਾਗ ਦੇ ਵੱਲੋਂ yellow alert ਜਾਰੀ ਕੀਤਾ ਗਿਆ ਹੈ। ਬਾਈ ਅਗਸਤ ਤੱਕ ਮੌਸਮ ਖਰਾਬ ਰਹਿਣ ਦੀ ਸੰਭਾਵਨਾ ਹੈ। ਭਾਰੀ ਮੀਂਹ ਪਰੇਸ਼ਾਨੀ ਵਧਾ ਸਕਦਾ ਹੈ ਕਿਉਂਕਿ ਸੂਬੇ ਦੇ ਕਈ ਇਲਾਕਿਆਂ ਦੇ ਵਿੱਚ ਪਹਿਲਾਂ ਹੀ ਹੜ੍ਹ ਜਿਹੇ ਹਾਲਾਤ ਬਣੇ ਹੋਏ ਨੇ, ਚਾਹੇ ਉਹ ਤਰਨਤਾਰਨ ਜ਼ਿਲ੍ਹੇ ਦੀ ਗੱਲ ਕਰੀਏ, ਚਾਹੇ ਫਿਰੋਜ਼ਪੁਰ, ਚਾਹੇ ਫਾਜ਼ਿਲਕਾ, ਚਾਹੇ ਗੁਰਦਾਸਪੁਰ, ਕਈ ਜਗ੍ਹਾਵਾਂ ਤੇ ਜੋ ਕਿ ਜਿਹੜੇ ਦਰਿਆ ਦੇ ਨਾਲ ਲੱਗਦੇ ਇਲਾਕੇ ਨੇ ਹੜ੍ਹਾਂ ਦੀ ਮਾਰ ਦੇ ਹੇਠ ਨੇ। ਵੱਡੇ ਪੱਧਰ ਤੇ ਕਿਸਾਨਾਂ ਦੀ ਫਸਲ ਦਾ ਨੁਕਸਾਨ ਹੋਇਆ ਤੇ ਇਸ ਦੇ ਵਿਚਾਲੇ ਇਹ ਵੱਡੀ ਖਬਰ ਹੈ ਕਿ ਪੰਜਾਬ, haryana ਤੇ chandigarh ਦੇ ਵਿੱਚ ਅੱਜ ਭਾਰੀ ਮੀਂਹ ਦੀ ਸੰਭਾਵਨਾ ਹੈ। ਮੌਸਮ ਵਿਭਾਗ ਦੇ ਵੱਲੋਂ ਇਸ ਨੂੰ ਲੈ ਕੇ yellow alert ਜਾਰੀ ਕੀਤਾ ਗਿਆ। ਬਾਈ ਅਗਸਤ ਤੱਕ ਮੌਸਮ ਖਰਾਬ ਰਹਿਣ ਦੀ ਸੰਭਾਵਨਾ ਜਤਾਈ ਗਈ ਹੈ। ਭਾਰੀ ਮੀਂਹ ਲੋਕਾਂ ਦੀ ਹੋਰ ਵੀ ਪਰੇਸ਼ਾਨੀ ਵਧਾ ਸਕਦਾ ਹੈ ਕਿਉਂਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਹਿਮਾਚਲ ਪ੍ਰਦੇਸ਼ ਦੇ ਵਿੱਚ ਮੀਂਹ ਪੈ ਰਿਹਾ ਹੈ, ਉਸ ਤੋਂ ਬਾਅਦ ਚ ਨਦੀਆਂ ਨਾਲੇ ਦਰਿਆ ਲਗਾਤਾਰ ਉਫਾਨ ਤੇ ਨੇ, ਚਾਹੇ ਸਤਲੁਜ ਦਰਿਆ ਦੀ ਗੱਲ ਕੀਤੀ ਜਾਵੇ, ਚਾਹੇ beas ਦਰਿਆ ਦੀ ਗੱਲ ਕੀਤੀ ਜਾਵੇ, ਤੇ ਇਸ ਦੇ ਚੱਲਦਿਆਂ ਕਈ ਜਗ੍ਹਾਵਾਂ ਤੇ ਹੜ੍ਹ ਵਰਗੇ ਹਾਲਾਤ ਵੀ ਬਣੇ ਹੋਏ ਨੇ। ਪਰ ਇਹ ਮੁਸ਼ਕਲ ਘੱਟ ਹੁੰਦੀ ਹੋਈ ਨਜ਼ਰ ਨਹੀਂ ਆ ਰਹੀ ਕਿਉਂਕਿ ਅੱਜ ਪੰਜਾਬ, haryana ਤੇ chandigarh ਦੇ ਵਿੱਚ ਮੁੜ ਤੋਂ ਭਾਰੀ ਮੀਂਹ ਦੀ ਸੰਭਾਵਨਾ ਜਤਾਈ ਗਈ, ਜਿਸ ਨੂੰ ਲੈ ਕੇ ਮੌਸਮ ਵਿਭਾਗ ਦੇ ਵੱਲੋਂ yellow alert ਜਾਰੀ ਕੀਤਾ ਗਿਆ ਹੈ ਤੇ ਬਾਈ ਅਗਸਤ ਤੱਕ ਮੌਸਮ ਖਰਾਬ ਰਹਿਣ ਦੀ ਸੰਭਾਵਨਾ ਹੈ। ਅੱਜ ਅਜੇ ਅਠਾਰਾਂ ਅਗਸਤ ਹੈ ਤੇ ਆਉਣ ਵਾਲੇ ਚਾਰ ਦਿਨਾਂ ਤੱਕ ਇਸੇ ਤਰੀਕੇ ਦੇ ਨਾਲ ਹੀ ਮੌਸਮ ਖਰਾਬ ਰਹਿਣ ਦੀ ਸੰਭਾਵਨਾ ਜਤਾਈ ਗਈ ਹੈ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਸੁਖਨਾ ਦੇ flood gate ਖੁੱਲਣ ਤੇ ਡਰਾਉਣ ਲੱਗਿਆ ghaggar ਦਰਿਆ। ਮੂਨਕ ਤੇ ਖਨੌਰੀ ਦੇ ਲੋਕਾਂ ਦੀ ਚਿੰਤਾ ਵੱਧ ਗਈ ਹੈ। ਸੱਤ ਸੌ ਤਰਤਾਲੀ ਫੁੱਟ ਤੇ ghaggar ਦਰਿਆ ਦੇ ਵਿੱਚ ਪਾਣੀ ਦਾ ਲੈਵਲ ਪਹੁੰਚ ਚੁੱਕਾ ਹੈ। ਖਤਰੇ ਦੇ ਨਿਸ਼ਾਨ ਤੋਂ ਮਹਿਜ਼ ਪੰਜ ਫੁੱਟ ਹੀ ਹੇਠਾਂ ਵਗ ਰਿਹਾ ਹੈ ਪਾਣੀ। ਦੋ ਹਜ਼ਾਰ ਤੇਈ ਦੇ ਵਿੱਚ ghaggar ਨੇ ਮੂਨਕ ਤੇ ਖਨੌਰੀ ਦੇ ਵਿੱਚ ਭਾਰੀ ਤਬਾਹੀ ਮਚਾਈ ਸੀ ਤੇ ਕਿਸਾਨਾਂ ਨੂੰ ਆਪਣੀ ਫਸਲ ਖਰਾਬ ਹੋਣ ਦਾ ਲਗਾਤਾਰ ਡਰ ਸਤਾ ਰਿਹਾ ਹੈ। ਤਾਂ ਸੁਖਨਾ ਦੇ flood gate ਦਰਅਸਲ ਕੱਲ੍ਹ ਹੀ ਖੋਲ੍ਹੇ ਗਏ ਸਨ। ਇਹ flood gate ਖੋਲ੍ਹਣ ਤੇ ghaggar ਦਰਿਆ ਜਿਹੜਾ ਕਿ ਹੁਣ ਲੋਕਾਂ ਨੂੰ ਡਰਾਉਣ ਲੱਗਿਆ। ਮੂਨਕ ਤੇ ਖਨੌਰੀ ਦੇ ਲੋਕਾਂ ਦੀ ਚਿੰਤਾ ਵੱਧਦੀ ਹੋਈ ਨਜ਼ਰ ਆ ਰਹੀ ਹੈ। ਸੱਤ ਸੌ ਤਰਤਾਲੀ ਫੁੱਟ ਤੇ ghaggar ਦਰਿਆ ਦਾ ਪਾਣੀ ਦਾ ਲੈਵਲ ਪਹੁੰਚ ਚੁੱਕਾ ਹੈ। ਜੇਕਰ ਖਤਰੇ ਦੇ ਨਿਸ਼ਾਨ ਦੀ ਗੱਲ ਕਰੀਏ ਤਾਂ ਖਤਰੇ ਦੇ ਨਿਸ਼ਾਨ ਤੋਂ ਮਹਿਜ਼ ਪੰਜ ਫੁੱਟ ਹੇਠਾਂ ਇਹ ਪਾਣੀ ਵਗ ਰਿਹਾ ਹੈ। ਆ ਦੋ ਹਜ਼ਾਰ ਤੇਈ ਦੀ ਗੱਲ ਕਰੀਏ, ਸਾਲ ਦੋ ਹਜ਼ਾਰ ਤੇਈ ਦੇ ਵਿੱਚ ghaggar ਨੇ ਮੂਨਕ ਤੇ ਖਨੌਰੀ ਦੇ ਵਿੱਚ ਵੱਡੇ ਪੱਧਰ ਤੇ ਤਬਾਹੀ ਮਚਾਈ ਸੀ। ਕਿਸਾਨਾਂ ਦੀ ਫਸਲ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਸੀਗਾ ਤੇ ਇਸ ਵਾਰ ਵੀ ਕਿਸਾਨਾਂ ਨੂੰ ਫਸਲ ਖਰਾਬ ਹੋਣ ਦਾ ਡਰ ਸਤਾ ਰਿਹਾ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਚਰਨਜੀਤ ਕੌਸ਼ਲ ਜੁੜ ਚੁੱਕੇ ਨੇ। ਚਰਨਜੀਤ, ਜਿਸ ਤਰੀਕੇ ਦੇ ਨਾਲ ਕੱਲ ਸੁਖਨਾ ਦੇ flood gate ਖੋਲ੍ਹੇ ਗਏ ਤਾਂ ਉਸ ਤੋਂ ਬਾਅਦ ਚ ghaggar ਦਰਿਆ ਵੀ ਲੋਕਾਂ ਨੂੰ ਡਰਾ ਰਿਹਾ। ਫਿਲਹਾਲ ਤਾਜ਼ਾ ਅਪਡੇਟ ਕੀ ਹੈ, ਕਿਸ ਲੈਵਲ ਤੇ ਪਾਣੀ ਪਹੁੰਚ ਚੁੱਕਾ ਹੈ?
ਬਿਲਕੁਲ ਪਰਮਿੰਦਰ, ਸੱਤ ਸੌ ਤਰਤਾਲੀ ਫੁੱਟ ਤੱਕ ਜਿਹੜਾ ਹੈਗਾ ghaggar ਦੇ ਵਿੱਚ ਪਾਣੀ ਦਾ ਇਸ ਵਕਤ ਪੱਧਰ ਹੈਗਾ, ਸੱਤ ਸੌ ਅੜਤਾਲੀ ਫੁੱਟ ਖਤਰੇ ਦਾ ਲੈਵਲ ਆ। ਤੁਹਾਨੂੰ ਦੱਸਦੀ ਕਿ ਜਿਸ ਤਰੀਕੇ ਦਾ ਮਾਹੌਲ ਬਣਿਆ ਹੋਇਆ, ਜਿਹੜੀ ਬਾਰਿਸ਼ਾਂ ਨੇ, ਮੀਂਹ ਨੇ, ਪਹਾੜਾਂ 'ਚ ਪੈਂਦੇ ਨੇ, ਪਰ ਮੈਦਾਨੀ ਇਲਾਕੇ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਖਾਮਿਆਜਾ ਭੁਗਤਣਾ ਪੈਂਦਾ। ਮੂਨਕ ਖਨੌਰੀ ਇਲਾਕਾ ਉਹ ਇਲਾਕਾ ਕਿ ਜਿਹੜਾ ਅਗਰ ਆਪਾਂ ਜਦੋਂ ਪੰਚਕੂਲਾ ਟੱਪ ਜਾਂਦੇ ਹਾਂ, ਜਿਹੜਾ Sukhna Lake, ਜਿੰਨਾ ਵੀ ਕਾਲਕਾ ਦਾ ਇਲਾਕੇ ਦੇ ਪਹਾੜੀ ਇਲਾਕੇ ਦੇ ਜਿੰਨੇ ਵੀ ਮੀਂਹ ਪੈਂਦੇ ਨੇ, ਉਹ ਕਿਤੇ ਨਾ ਕਿਤੇ Sukhna Lake ਦੇ ਵਿੱਚੋਂ ਹੁੰਦੇ ਹੋਏ ghaggar ਦਰਿਆ ਦੇ ਵਿੱਚ ਜਿਹੜਾ ਪਾਣੀ ਆ ਵਗਦਾ। ਹੁਣ ਕੱਲ੍ਹ Sukhna Lake ਦੇ ਵਿੱਚ ਪਾਣੀ ਦਾ ਜਦੋਂ ਪੱਧਰ ਵਧਿਆ, flood gate ਖੋਲ੍ਹੇ ਗਏ ਨੇ, ਤਾਂ ਜਿਹੜਾ ਹੁਣ ਇਹ ghaggar ਦਾ ਇਸ ਵਕਤ ਸੱਤ ਸੌ ਤਰਤਾਲੀ ਦੇ ਲਗਭਗ ਪੱਧਰ ਹੋਇਆ ਪਿਆ, ਤਾਂ ਉਹ ਸਾਰਾ ਪਾਣੀ ਜਿਹੜਾ ਹੈਗਾ ਦੋ ਦਿਨ ਦੇ ਵਿੱਚ ਇਸੇ ਪਾਸੇ ਆਉਣਾ ਹੈਗਾ। ਤਾਂ ਜਦੋਂ ਇਹ Rajpura side, Moonak side, Khanauri side ਜਾ ਕੇ ਉਹ ਪਾਣੀ ਦਾ ਪੱਧਰ ਵਧਣਾ, ਤਾਂ ਕਿਤੇ ਨਾ ਕਿਤੇ ਜਾ ਕੇ ਖਤਰੇ ਦੇ ਲੈਵਲ ਤੱਕ ਅਗਰ ghaggar ਪਹੁੰਚਦਾ ਤਾਂ ਕਿਤੇ ਨਾ ਕਿਤੇ ਲੋਕਾਂ ਨੂੰ ਡਰ ਜ਼ਰੂਰ ਆ, ਪ੍ਰਸ਼ਾਸਨ ਨੂੰ ਡਰ ਜ਼ਰੂਰ ਆ ਕਿ ਕਿਤੇ ਉਹੀ ਦੋ ਹਜ਼ਾਰ ਤੇਈ ਵਰਗੇ ਜਿਹੜੇ ਹਾਲਾਤ ਨੇ ਉਹ ਨਾ ਬਣ ਜਾਣ। ਕਿਤੇ ਨਾ ਕਿਤੇ ਜਿਹੜੇ ਇਲਾਕੇ ਦੇ ਲੋਕ ਨੇ ਉਹ ਬੇਹੱਦ ਚਿੰਤਾ ਦੇ ਵਿੱਚ ਇਸ ਵਕਤ ਹੈਗੇ ਨੇ, ਕਿਉਂਕਿ ਫਸਲਾਂ ਕਿਸਾਨਾਂ ਦੀਆਂ ਜਿਹੜੀਆਂ ਝੋਨੇ ਦੇ ਖੇਤ ਨੇ ਉਹ ਇਸ ਵਕਤ ਲਹਿਰਾ ਰਹੇ ਨੇ, ਪਰ ਜਦੋਂ ਪਾਣੀ ਦਾ ਹੜ੍ਹ ਆਉਂਦਾ, ਵੱਡੇ ਪੱਧਰ ਦੇ ਉੱਪਰ ਪਾਣੀ ਤਬਾਹੀ ਮਚਾਉਂਦਾ, ਤਾਂ ਸਾਰੀਆਂ ਫਸਲਾਂ ਕਿਤੇ ਨਾ ਕਿਤੇ ਨਸ਼ਟ ਹੋ ਜਾਂਦੀਆਂ ਨੇ। ਦੋ ਹਜ਼ਾਰ ਤੇਈ 'ਚ ਬਹੁਤ ਮਾੜੇ ਹਾਲਾਤ ਹੋਏ ਸੀ, ਤਾਂ ਹੁਣ ਉਹੀ ਚਿੰਤਾ ਦੁਬਾਰਾ ਫਿਰ ਲੋਕਾਂ ਨੂੰ ਸਤਾ ਰਹੀ ਆ।
ਜੀ ਆ ਠੀਕ ਹੈ ਚਰਨਜੀਤ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ।
ਜੀ ਪਰਮਿੰਦਰ।
ਤਾਂ ਸੁਖਨਾ ਦੇ ਦਰਅਸਲ ਕੱਲ ਜੋ flood gate ਖੋਲੇ ਗਏ, flood gate ਖੋਲਣ ਤੇ ghaggar ਦਰਿਆ ਜੋ ਕਿ ਲੋਕਾਂ ਨੂੰ ਡਰਾਉਣ ਲੱਗਿਆ, ਮੋਨਕ ਤੇ ਖਨੌਰੀ ਦੇ ਲੋਕਾਂ ਦੀ ਚਿੰਤਾ ਇਸ ਦੇ ਨਾਲ ਵਧਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਪਿਛਲੇ ਸਾਲਾਂ ਦੇ ਦੌਰਾਨ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਅਸੀਂ ਉਹ ਤਬਾਹੀ ਬਰਬਾਦੀ ਵੇਖ ਚੁੱਕੇ ਹਾਂ ਜੋ ਕਿ ghaggar ਦਰਿਆ ਦੇ ਵੱਲੋਂ ਮਚਾਈ ਗਈ ਸੀ। ਵੱਡੇ ਪੱਧਰ ਤੇ ਉਸ ਦੌਰਾਨ ਕਿਸਾਨਾਂ ਦੀ ਫਸਲ ਦਾ ਨੁਕਸਾਨ ਹੋਇਆ ਸੀ। ਤਾਂ ਕਈ ਦਿਨਾਂ ਤੋਂ ਪੈ ਰਹੇ ਭਾਰੀ ਮੀਂਹ ਨੇ ਤੇ ਦਰਿਆਵਾਂ ਤੋਂ ਆ ਰਹੇ ਪਾਣੀ ਨੇ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਮਾਰ ਕੀਤੀ ਹੈ ਤੇ ਸਿਰਫ ਪੰਜਾਬ ਹੀ ਨਹੀਂ, ਨਾਲ ਲੱਗਦੇ ਸੂਬਿਆਂ ਦੇ ਵੀ ਹਾਲਾਤ ਡਰਾਉਣੇ ਨੇ। ਕੀ ਨੇ ਮੌਜੂਦਾ ਹਾਲਾਤ, ਆਉਣ ਵਾਲੇ ਕੁਝ ਘੰਟਿਆਂ ਦੇ ਵਿੱਚ ਕਿਸ ਤਰੀਕੇ ਦੀ ਤਸਵੀਰ ਹੋਵੇਗੀ, ਇਸ ਰਿਪੋਰਟ ਦੇ ਵਿੱਚ ਦੱਸਦੇ ਹਾਂ।
ਪਹਾੜਾਂ 'ਚ ਪੈ ਰਹੀ ਤੇਜ਼ ਬਰਸਾਤ ਤੇ ਕੁਦਰਤੀ ਤਬਾਹੀ ਨੇ ਨਾਲ ਲੱਗਦੇ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਸੈਲਾਬ ਲਿਆ ਦਿੱਤਾ ਹੈ। ਜਿੱਥੇ pong dam ਦੇ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੋਂ ਬਿਲਕੁਲ ਨੇੜੇ ਪਹੁੰਚਿਆ ਹੈ, ਉੱਥੇ ਸਭ ਤੋਂ ਪਹਿਲਾਂ ਇਹ ਡਰਾਉਣੀਆਂ ਤਸਵੀਰਾਂ ਪਠਾਨਕੋਟ ਦੇ ਬਮਿਆਲ ਦੀਆਂ। ਜਲਾਲੀਆ ਦਰਿਆ ਦੇ ਵਿੱਚ ਫਿਰ ਵੱਡੀ ਮਾਤਰਾ 'ਚ ਪਾਣੀ ਆਇਆ ਹੈ। ਪਿੰਡ ਅਨਿਆਲ ਅਤੇ ਪਿੰਡ ਮਸਤਪੁਰ ਦੀਆਂ ਗਲੀਆਂ ਤੇ ਘਰਾਂ ਦੇ ਵਿੱਚ ਪਾਣੀ ਭਰ ਗਿਆ ਹੈ। ਕੁੱਲ ਛੇ ਪਿੰਡਾਂ ਤੱਕ ਪਾਣੀ ਦੀ ਮਾਰ ਪਈ ਹੈ।
ਕਿਉਂਕਿ ਪਿਛਲੇ ਪਹਿਰ ਜਿਹੜਾ ਆ, ਇਹ ਸਵੇਰ ਸਾਰ ਨੂੰ ਜਿਹੜਾ ਜੰਗਲੋਟ ਪਿੰਡ ਆ, ਪਾਕ ਜਿਹੜਾ ਪੰਜਾਬ ਔਰ ਜੇ ਐਂਡ ਕੇ ਦੇ ਬਾਰਡਰ ਦੇ ਉੱਤੇ, ਉੱਥੇ ਬੱਦਲ ਫਟੇ ਆ, ਉਹਦੇ ਬੱਦਲ ਫਟਣ ਕਰਕੇ ਜ਼ਿਆਦਾ ਪਾਣੀ ਆਇਆ। ਸੋ।
ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹਰੀਕੇ ਦਰਿਆ ਦਾ ਬੰਨ੍ਹ ਕਮਜ਼ੋਰ ਹੋਇਆ ਹੈ। ਪਿੰਡ ਸੰਬਰਾ 'ਚ ਟੁੱਟਣ ਕੰਢੇ ਹੈ। ਪੰਦਰਾਂ ਫੁੱਟ ਤੱਕ ਬੰਨ੍ਹ ਦੀ ਮਿੱਟੀ ਰੁੜ ਗਈ ਹੈ।
ਪਹਾੜਾਂ 'ਚ ਹੋ ਰਹੀ ਤੇਜ਼ ਬਰਸਾਤ ਅਤੇ ਲਗਾਤਾਰ ਫਟ ਰਹੇ ਬੱਦਲਾਂ ਦਾ ਅਸਰ ਜਿਹੜਾ ਉਹ ਮੈਦਾਨੀ ਇਲਾਕਿਆਂ ਦੇ ਵਿੱਚ ਪੈ ਰਿਹਾ। ਪਿੱਛੇ ਜੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਵੇਲੇ ਆਪਾਂ ਸਰਹੱਦੀ ਇਲਾਕੇ ਪੰਜਾਬ ਦੇ ਵਿੱਚ ਖੜੇ ਹਾਂ, ਜਿੱਥੇ ਕਿ ਜਲਾਲੀਆ ਦਰਿਆ ਪੂਰੀ ਤਰ੍ਹਾਂ ਉਫਾਨ ਤੇ ਆ ਤੇ ਉਸ ਦੇ ਨਾਲ ਜਿਹੜੇ ਬਰਸਾਤੀ ਨਾਲੇ ਲੱਗਦੇ ਨੇ, ਉਹ ਵੀ ਪੂਰੀ ਤਰ੍ਹਾਂ ਉਫਾਨ ਤੇ ਨੇ।
ਉਧਰ ਕਪੂਰਥਲਾ 'ਚ beas ਦਰਿਆ ਨੇ ਤਬਾਹੀ ਮਚਾਈ ਹੈ। ਹੜ੍ਹਾਂ ਕਾਰਨ ਸੋਲਾਂ ਤੋਂ ਵੱਧ ਪਿੰਡਾਂ ਦੇ ਕਿਸਾਨ ਪ੍ਰਭਾਵਿਤ ਹੋਏ ਨੇ। ਕਿਸਾਨਾਂ ਦੀ ਹਜ਼ਾਰਾਂ ਏਕੜ ਫਸਲ ਪਾਣੀ 'ਚ ਡੁੱਬੀ ਹੈ।
ਬਿਲਕੁਲ ਬੰਨ ਤੇ ਮੌਜੂਦ ਆ, ਹਰੀਕੇ ਦਰਿਆ ਦੇ ਨਾਲ ਲੱਗਦੇ ਸਭਰਾ ਪਿੰਡ ਦੇ ਕੋਲ ਇੱਕ ਰਸਤਾ ਆਉਂਦਾ ਹੈ, ਬੰਨ ਹੈ ਸਾਰਾ, ਔਰ ਬੰਨ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਢਾਹ ਲੱਗੀ ਹੈ, ਔਰ ਉਹ ਤਸਵੀਰ ਤੁਸੀਂ ਦੇਖ ਸਕਦੇ ਹੋ। ਇਹ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਜਿਹੜੇ ਖੁਦ ਅਤੇ ਉਹਦੇ ਨਾਲ ਪ੍ਰਸ਼ਾਸਨਿਕ ਅਤੇ ਜਥੇਬੰਦ, ਆਪਾਂ ਕਹਿ ਸਕਦੇ ਹਾਂ ਕਿ ਇੱਕ ਸਮੁਦਾਇ ਬਾਬਾ ਸਰਹਾਲੀ ਸਾਹਿਬ ਵਾਲੇ ਕਾਰ ਸੇਵਾ ਜਿਹੜੀ ਇੱਥੇ ਲੱਗੀ ਹੋਈ ਹੈ ਬਾਬਾ ਸੁੱਖਾ ਸਿੰਘ ਉਹਨਾਂ ਦੀ। ਔਰ ਇਹ ਤਸਵੀਰਾਂ ਨੇ ਜਿਹੜੀਆਂ ਬੰਨ ਦੀਆਂ ਤਸਵੀਰਾਂ ਨੇ, ਜਿੱਥੇ ਨਿਰੰਤਰ ਜਿਹੜਾ ਕੰਮ ਚੱਲ ਰਿਹਾ ਹੈ। ਔਰ ਦੱਸ ਦਈਏ ਕਿ ਪੰਦਰਾਂ ਤੋਂ ਵੀਹ ਫੁੱਟ ਜਿਹੜੀ ਸੀ ਇਹ ਢਾਹ ਲੱਗੀ ਸੀ ਅਤੇ ਬਾਬਾ ਸੁੱਖਾ ਸਿੰਘ ਹੋਣਾ ਵੱਲੋਂ ਜਿਹੜੀ ਸੰਗਤ ਬੁਲਾ ਕੇ ਇਸ ਨੂੰ ਮਜ਼ਬੂਤ ਕੀਤਾ ਜਾ ਰਿਹਾ।
ਉੱਥੇ ਦੱਸ ਦਈਏ ਕਿ ਪਲਾਇਨ ਹੋਣ ਨੂੰ ਲੋਕ ਮਜਬੂਰ ਨੇ। ਹਿਮਾਚਲ ਦੇ ਵਿੱਚ ਮੀਂਹ ਪੈ ਰਿਹਾ ਹੈ ਤੇ ਪੰਜਾਬ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਨੇ। ਪਠਾਨਕੋਟ, ਗੁਰਦਾਸਪੁਰ, ਤਰਨਤਾਰਨ, ਫਾਜ਼ਿਲਕਾ, ਮੋਹਾਲੀ ਜ਼ਿਲ੍ਹੇ ਦੇ ਲੋਕ।
ਹਾਂਜੀ ਹਾਂਜੀ, ਨਾਲ ਕਾਫੀ ਸੋਲਾਂ ਪਿੰਡਾਂ ਦੇ ਵਿੱਚ।
ਅੱਛਾ, ਸੋਲਾਂ ਪਿੰਡਾਂ ਦੇ ਵਿੱਚ ਲੋਕ ਫਸੇ ਹੋਏ ਨੇ।
ਹਾਂਜੀ,
ਔਰ ਉੱਥੇ ਖਾਣ ਪੀਣ ਨੂੰ ਜਾਂ ਹੋਰ ਰਾਹਤ ਦਾ ਸਮਾਨ, ਪਸ਼ੂਆਂ ਦਾ ਚਾਰਾ ਪਹੁੰਚ ਰਿਹਾ?
ਮਾੜਾ ਮੋੜੀ ਪਹੁੰਚਦਾ ਸਰ ਕਿਤੇ ਕਿਤੇ।
ਕਿਤੇ ਕਿਤੇ ਪਹੁੰਚ ਰਿਹਾ।
ਹਾਂਜੀ।
ਤਾਂ ਸਿਰਫ ਪੰਜਾਬ ਨਹੀਂ, chandigarh ਤੇ haryana ਦੇ ਕਈ ਜ਼ਿਲ੍ਹੇ ਹੜ੍ਹਾਂ ਦੀ ਮਾਰ ਹੇਠ ਨੇ। Sukhna Lake ਦੇ flood gate ਖੋਲ੍ਹ ਦਿੱਤੇ ਗਏ ਨੇ ਤਾਂ ਸਤਲੁਜ ਤੇ beas ਤੋਂ ਬਾਅਦ ਯਮਨਾ ਵੀ ਉਫਾਨ ਤੇ ਹੈ। ਹਥਨੀਕੁੰਡ ਬੈਰਾਜ ਦੇ ਸਾਰੇ ਅਠਾਰਾਂ ਗੇਟ ਖੋਲ੍ਹ ਦਿੱਤੇ ਗਏ ਨੇ ਤੇ ਅਜਿਹਾ ਇਸ ਸੀਜ਼ਨ 'ਚ ਪਹਿਲੀ ਵਾਰ ਹੋਇਆ। ਨਤੀਜੇ ਵਜੋਂ ਇਹ ਸੈਲਾਬੀ ਪਾਣੀ ਦਿੱਲੀ ਨੂੰ ਮਾਰ ਕਰੇਗਾ।
पहाड़ी इलाकों में लगातार हो रही barish का असर अब मैदानी इलाकों में दिखने लगा है। यमुनानगर के हथनीकुंड बैराज की ताजा तस्वीर मैं आपको दिखाना चाहूंगा। इस वक्त मैं हथनीकुंड बैराज पर मौजूद हूं और आप देख सकते हैं कि इस बार जो हथनीकुंड बैराज पर इस सीजन का सबसे अधिकतम जो पानी है एक लाख अट्ठाईस हजार क्यूसेक पानी दिल्ली की तरफ डाइवर्ट किया गया है।
ਕਾਬਿਲੇ ਗੌਰ ਹੈ ਕਿ ਮੌਨਸੂਨ ਤੋਂ ਪਹਿਲਾਂ ਹੀ ਮੌਸਮ ਵਿਭਾਗ ਦੀ ਇਹ ਭਵਿੱਖਬਾਣੀ ਸੀ ਕਿ ਸਮੇਂ ਤੋਂ ਪਹਿਲਾਂ ਮੌਨਸੂਨ ਦੀ ਐਂਟਰੀ ਹੋਏਗੀ ਤੇ ਆਮ ਦੇ ਨਾਲੋਂ ਦੋਹਰੀ ਮਾਰ ਕਰੇਗਾ। ਹੁਣ ਵੇਖਣਾ ਹੋਏਗਾ ਕਿ ਸਰਕਾਰਾਂ ਤੇ ਪ੍ਰਸ਼ਾਸਨ ਕਿਵੇਂ ਲੋਕਾਂ ਨੂੰ ਕੁਝ ਰਾਹਤ ਦਿੰਦੇ ਨੇ। ਡੈਸਕ ਤੋਂ ਬਿਊਰੋ ਰਿਪੋਰਟ, News18 Punjab.
Punjab ਦੇ ਵਿੱਚ ਵੱਖ-ਵੱਖ ਥਾਵਾਂ ਤੇ ਪਾਣੀ ਭਰਨ ਦੇ ਨਾਲ ਹੜ੍ਹ ਵਰਗੇ ਹਾਲਾਤ ਬਣ ਗਏ ਨੇ, ਜਿਸ ਤੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ। ਤਾਂ ਉਧਰ ਸਰਕਾਰ ਨੇ ਵੀ ਹਰ ਸਥਿਤੀ ਦੇ ਨਾਲ ਨਜਿੱਠਣ ਦਾ ਦਾਅਵਾ ਕੀਤਾ ਹੈ ਤੇ ਲੋਕਾਂ ਦੀ ਸਹੂਲਤ ਲਈ ਸਿਹਤ ਵਿਭਾਗ ਵੀ ਅਲਰਟ ਨਜ਼ਰ ਆ ਰਿਹਾ।
ਹਿਮਾਚਲ ਅਤੇ ਪੰਜਾਬ 'ਚ ਹੋ ਰਹੀ ਭਾਰੀ ਬਰਸਾਤ ਨਾਲ ਲੋਕਾਂ ਨੂੰ ਗਰਮੀ ਤੋਂ ਤਾਂ ਰਾਹਤ ਮਿਲੀ ਹੈ, ਪਰ ਇਹੀ ਰਾਹਤ ਹੁਣ ਆਫਤ ਬਣ ਗਈ ਹੈ। ਬਰਸਾਤ ਦੇ ਨਾਲ ਪੰਜਾਬ ਦੇ ਵਿੱਚ ਨਦੀਆਂ ਨਾਲੇ ਉਫਾਨ ਤੇ ਆ ਗਏ ਨੇ ਤੇ ਹਾਲਾਤ ਹੜ੍ਹ ਵਰਗੇ ਬਣ ਗਏ ਨੇ। ਕਈ ਇਲਾਕਿਆਂ ਦੇ ਵਿੱਚ ਪਾਣੀ ਭਰ ਗਿਆ ਹੈ, ਸੜਕਾਂ ਪਾਣੀ 'ਚ ਗੁੰਮ ਹੋ ਗਈਆਂ, ਖੇਤ ਅਤੇ ਰਿਹਾਇਸ਼ੀ ਇਲਾਕੇ ਪਾਣੀ-ਪਾਣੀ ਹੋ ਗਏ ਤੇ ਲੋਕਾਂ ਦੀ ਇਹ ਪਰੇਸ਼ਾਨੀ ਜਾਣਨ ਲਈ ਪੰਜਾਬ ਕੈਬਨਿਟ ਮੰਤਰੀ ਮੈਦਾਨ ਤੇ ਉਤਰੇ। ਮੰਤਰੀ ਲਾਲਚੰਦ ਕਟਾਰੂਚੱਕ ਨੇ ਗੁਰਦਾਸਪੁਰ ਦੇ ਬਮਿਆਲ ਇਲਾਕੇ ਦਾ ਦੌਰਾ ਕੀਤਾ ਤੇ ਪਾਣੀ 'ਚ ਉਤਰ ਕੇ ਹੜ੍ਹ ਪ੍ਰਭਾਵਿਤ ਇਲਾਕੇ ਦਾ ਜਾਇਜ਼ਾ ਲਿਆ, ਲੋਕਾਂ ਦੀਆਂ ਮੁਸ਼ਕਿਲਾਂ ਸੁਣੀਆਂ ਤੇ ਹੜ੍ਹ ਆਉਣ ਦਾ ਕਾਰਨ ਜੰਮੂ ਕਸ਼ਮੀਰ 'ਚ ਬੱਦਲ ਫਟਣਾ ਦੱਸਿਆ।
ਬੜੇ ਚੜ੍ਹਦੀ ਕਲਾ ਦੇ ਨੇ ਸਾਡੇ ਬੀਐਸਐਫ ਦੇ ਸਾਰੇ ਜਵਾਨ, ਮੇਰੇ ਨਾਲ ਇਹਨਾਂ ਦੇ ਵੱਡੇ ਆਫੀਸਰ ਨੇ ਡਾਕਟਰ ਸਾਹਿਬ, ਅ, ਤਮਾਮ ਜਿਹੜੇ ਇਹਨਾਂ ਦੇ ਅਧਿਕਾਰੀ ਸਾਹਿਬਾਨ ਨੇ। ਸੋ ਕਿਉਂਕਿ ਬੀਐਸਐਫ ਦੀ, ਸਾਡੇ ਅਰਧ ਸੈਨਿਕ ਬਲਾਂ ਦੀ, ਚਾਹੇ ਸਾਡੇ ਆਰਮੀ ਹੈ, ਉਹਨਾਂ ਦੀ ਟ੍ਰੇਨਿੰਗ ਦਾ ਇਹ ਪਾਰਟ ਆ ਵੀ ਔਖੀ ਸੌਖੀ ਹਾਲਾਤਾਂ ਨੂੰ ਤੁਸੀਂ ਫੇਸ ਕਰਨਾ, ਔਰ ਇਹਨਾਂ ਦੇ ਜਜ਼ਬੇ ਨੂੰ ਸਲਾਮ ਹੈ। ਔਰ ਮੈਂ ਅੱਜ ਆਪਣੇ ਹਲਕੇ 'ਚ ਮੇਰੇ ਪੈਂਦਾ ਹੈ ਬਿਲਕੁਲ ਅ, ਜ਼ੀਰੋ ਲਾਈਨ ਦੇ ਉੱਤੇ ਜਿਹੜੀ ਅ, ਚੌਂਕੀ ਹੈ ਜੈਤਪੁਰ ਦੀ, ਸੋ ਦੋਵੇਂ ਪਾਸੇ ਇਹ ਚੌਂਕੀ ਪਾਣੀ ਨਾਲ ਘਿਰੀ ਹੋਈ ਹੈ।
ਉਧਰ ਕੈਬਨਿਟ ਮੰਤਰੀ barinder goyel ਮੁਤਾਬਿਕ ਪਹਾੜਾਂ 'ਚ ਹੋ ਰਹੀ ਬਰਸਾਤ ਕਾਰਨ ਹੀ ਪੰਜਾਬ 'ਚ ਹੜ੍ਹ ਵਰਗੇ ਹਾਲਾਤ ਨੇ, ਪਰ ਪ੍ਰਸ਼ਾਸਨ ਹਰ ਸਥਿਤੀ ਦੇ ਨਾਲ ਨਜਿੱਠਣ ਲਈ ਅਲਰਟ ਤੇ ਹੈ। pong dam 'ਚ ਤੇਰਾਂ ਸੌ ਅਠੱਤਰ ਕਿਊਸਿਕ ਪਾਣੀ ਪਹੁੰਚਿਆ, ਜਿੱਥੇ ਹੌਲੀ-ਹੌਲੀ ਪਾਣੀ ਛੱਡਿਆ ਜਾ ਰਿਹਾ ਹੈ। ਕਪੂਰਥਲਾ 'ਚ ਕਿਸਾਨਾਂ ਦੀ ਤਿੰਨ ਹਜ਼ਾਰ ਏਕੜ ਫਸਲ ਬਰਬਾਦ ਹੋਈ ਹੈ।
ਕਪੂਰਥਲਾ ਡਿਸਟ੍ਰਿਕਟ ਦੇ ਵਿੱਚ ਬੌਪੁਰ ਆਈਲੈਂਡ ਹੈ, ਜੋ ਟਾਪੂ ਜਿਹਨੂੰ ਕਹਿ ਦਿੰਦੇ ਆ, ਉਹ ਅਸਲ ਦੇ ਵਿੱਚ ਕੀ ਹੈ? ਉਹ ਉੱਥੇ ਜੋ ਰਿਵਰ ਹੈ, ਉਹ ਰਿਵਰ ਦੇ ਵਿੱਚ ਵਿਚਾਲੇ ਲੋਕਾਂ ਨੇ ਆਰਜੀ ਬੰਨ੍ਹ ਬਣਾ ਕੇ ਉੱਥੇ ਪਿੰਡ ਵਸੇ ਹੋਏ ਆ ਤੇ ਉੱਥੇ ਆਰਜੀ ਬੰਨ੍ਹ ਨੇ ਜਿਹੜੇ, ਉਹ ਜਿਹੜੇ ਸਰਕਾਰ ਦੇ ਬੰਨ੍ਹ ਨੇ ਉਹ ਬਾਹਰਲੇ ਪਾਸੇ ਨੇ ਤੇ ਸਰਕਾਰ ਦੇ ਜਿਹੜੇ ਬੰਨ੍ਹ ਨੇ ਉਹ ਸਾਰੇ ਸੁਰੱਖਿਅਤ ਨੇ।
ਉਧਰ ਇਸ ਵਿਚਾਲੇ ਪੰਜਾਬ ਦਾ ਸਿਹਤ ਵਿਭਾਗ ਵੀ ਅਲਰਟ ਤੇ ਹੈ। ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਇੱਕ ਸੌ ਬਹੱਤਰ ਐਂਬੂਲੈਂਸਾਂ ਦੀ ਤੈਨਾਤੀ ਕਰ ਦਿੱਤੀ ਗਈ ਹੈ। ਲੋਕਾਂ ਦੀ ਮਦਦ ਲਈ ਚਾਰ ਸੌ ਅਠੱਤੀ ਰੈਪਿਡ ਰਿਸਪਾਂਸ ਅਤੇ ਤਿੰਨ ਸੌ ਤੇਈ ਮੋਬਾਈਲ ਮੈਡੀਕਲ ਟੀਮਾਂ ਨੂੰ ਵੀ ਤੈਨਾਤ ਕੀਤਾ ਗਿਆ। ਇਸ ਦੇ ਨਾਲ ਹੀ ਫਿਰੋਜ਼ਪੁਰ, ਤਰਨਤਾਰਨ, ਹੁਸ਼ਿਆਰਪੁਰ, ਕਪੂਰਥਲਾ ਅਤੇ ਫਾਜ਼ਿਲਕਾ ਦੇ ਸਿਵਲ ਸਰਜਨਾਂ ਨੂੰ ਅਲਰਟ ਤੇ ਰਹਿਣ ਲਈ ਕਿਹਾ ਗਿਆ ਹੈ। ਸਾਰੇ ਮੈਡੀਕਲ ਪ੍ਰੋਫੈਸ਼ਨਲਜ਼ ਨੂੰ ਵੀ ਐਮਰਜੈਂਸੀ 'ਚ ਅੱਧੇ ਘੰਟੇ 'ਚ ਰਿਸਪਾਂਸ ਕਰਨ ਨੂੰ ਹੁਕਮ ਦਿੱਤੇ ਗਏ ਨੇ।
ਇੱਥੇ ਅਸੀਂ as a matter of precaution, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਹੁਸ਼ਿਆਰਪੁਰ, ਕਪੂਰਥਲਾ, ਉੱਥੇ ਅਸੀਂ ਕੈਂਪ ਲਗਾ ਚੁੱਕੇ ਹਾਂ ਔਰ ਅਸੀਂ ਜਿਹੜੇ ਦੋ ਸੌ ਇਕਤਾਲੀ ਦੇ ਕਰੀਬ ਜਿਹੜੇ ਲੋਕ ਆ, ਉਹਨਾਂ ਨੂੰ ਆਲਰੇਡੀ ਸਾਡੇ ਕੈਂਪਾਂ ਵਿੱਚ ਆਏ ਆ। ਉੱਥੇ ਕੁਝ ਸਾਡੇ ਕੇਸਸ ਆਏ ਸੀ ਡਾਇਰੀਆ, ਗੈਸਟ੍ਰੋਐਂਟਰਾਈਟਿਸ, ਨੌ ਡਾਇਰੀਆ ਦੇ, ਸੱਤ ਗੈਸਟ੍ਰੋਐਂਟਰਾਈਟਿਸ ਦੇ, ਤੇ ਇਸ ਕਰਕੇ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਇੱਕ ਸੌ ਬਹੱਤਰ ਐਂਬੂਲੈਂਸਸ ਔਰ ਤਿੰਨ ਸੌ ਤੇਈ ਜਿਹੜੀਆਂ ਹੈਗੀਆਂ ਮੋਬਾਈਲ ਮੈਡੀਕਲ ਟੀਮਸ ਔਰ ਚਾਰ ਸੌ ਅਠੱਤੀ ਜਿਹੜੀਆਂ ਰੈਪਿਡ ਰਿਸਪੌਂਸ ਟੀਮਸ। ਜੇ ਕਿਤੇ ਵੀ ਕੋਈ ਡਾਇਰੀਆ ਦਾ ਕੇਸ ਹੋਏਗਾ, ਇਮੀਡੀਏਟਲੀ ਰੈਪਿਡ ਰਿਸਪੌਂਸ ਟੀਮ ਉੱਥੇ ਪਹੁੰਚੇਗੀ।
ਖੈਰ, ਭਾਵੇਂ ਸਰਕਾਰ ਅਤੇ ਸਿਹਤ ਵਿਭਾਗ ਪੂਰੀ ਤਰ੍ਹਾਂ ਅਲਰਟ ਹੈ, ਪਰ ਵੱਖ-ਵੱਖ ਇਲਾਕਿਆਂ 'ਚ ਆਏ ਪਾਣੀ ਕਾਰਨ ਲੋਕਾਂ ਦਾ ਰਹਿਣਾ ਮੁਸ਼ਕਿਲ ਹੋਇਆ ਹੈ, ਜੋ ਜਲਦ ਹੀ ਰਾਹਤ ਦੀ ਮੰਗ ਕਰ ਰਹੇ ਨੇ। ਡੈਸਕ ਤੋਂ ਬਿਊਰੋ ਰਿਪੋਰਟ, News18 Punjab.
ਉਧਰ ਸਤਲੁਜ ਦੇ ਪਾਣੀ ਨੇ ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਦੇ ਵਿੱਚ ਤਬਾਹੀ ਮਚਾਉਣੀ ਸ਼ੁਰੂ ਕਰ ਦਿੱਤੀ ਹੈ। ਕਿਸਾਨਾਂ ਦੀ ਸੈਂਕੜੇ ਏਕੜ ਫਸਲ ਪਾਣੀ ਦੇ ਨਾਲ ਤਬਾਹ ਹੋ ਗਈ ਹੈ। ਫਾਜ਼ਿਲਕਾ ਦੇ ਬਾਰਾਂ ਪਿੰਡਾਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਵੇਖਣ ਨੂੰ ਮਿਲ ਰਹੇ ਨੇ। ਸਤਲੁਜ ਦੇ ਪਾਣੀ ਨੇ ਕਈ ਪਿੰਡਾਂ ਨੂੰ ਘੇਰ ਲਿਆ ਤੇ ਸੜਕਾਂ ਵੀ ਪਾਣੀ ਦੇ ਵਿੱਚ ਡੁੱਬ ਗਈਆਂ ਨੇ। News eighteen ਦੀ ਟੀਮ ਵੱਲੋਂ ਗਰਾਊਂਡ ਜ਼ੀਰੋ ਤੇ ਪਹੁੰਚ ਕੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਜਾਇਜ਼ਾ ਲਿਆ ਗਿਆ।
ਫਾਜ਼ਿਲਕਾ ਦੇ ਸਰਹੱਦੀ ਪਿੰਡ ਗੁਲਾਬਾ ਭੈਣੀ ਦੇ ਅੰਦਰ ਅਸੀਂ ਮੌਜੂਦ ਆ। ਸਤਲੁਜ ਦਾ ਪਾਣੀ ਜਿਹੜਾ ਲਗਾਤਾਰ ਜਿਹੜਾ ਹੈ ਪਿੰਡਾਂ ਨੂੰ ਮਾਰ ਮਾਰ ਰਿਹਾ ਹੈ ਤੇ ਕਈ ਏਕੜ ਰਕਬਾ ਜਿਹੜਾ ਪਾਣੀ ਦੀ ਮਾਰ ਹੇਠ ਆ ਚੁੱਕਿਆ ਹੈ। ਤਸਵੀਰਾਂ ਤੁਹਾਨੂੰ ਦਿਖਾ ਦਈਏ, ਇਹ ਗੁਲਾਬਾ ਭੈਣੀ ਦੀਆਂ ਪਿੰਡ ਦੀਆਂ ਤਸਵੀਰਾਂ ਨੇ, ਜਿੱਥੇ ਦੂਰ ਦੂਰ ਤੱਕ ਤੁਹਾਨੂੰ ਪਾਣੀ ਪਾਣੀ ਦਿਖਾਈ ਦੇ ਰਿਹਾ ਹੈ। ਸੜਕਾਂ ਦੇ ਉੱਪਰ ਪਾਣੀ ਆ ਗਿਆ ਹੈ। ਕਈ ਢਾਣੀਆਂ ਦਾ ਸੰਪਰਕ ਜਿਹੜਾ ਸੜਕੀ ਸੰਪਰਕ ਹੈ ਉਹ ਪਿੰਡ ਦੇ ਨਾਲੋਂ ਟੁੱਟਦਾ ਟੁੱਟ ਗਿਆ ਹੈ ਤੇ ਸੈਂਕੜੇ ਏਕੜ ਰਕਬੇ ਦੇ ਅੰਦਰ ਝੋਨੇ ਦੀ ਫਸਲ, ਪਸ਼ੂਆਂ ਦਾ ਚਾਰਾ, ਸਬਜ਼ੀਆਂ, ਇਹ ਇਹ ਜਿਹੜੀਆਂ ਪਾਣੀ ਦੀ ਮਾਰ ਹੇਠ ਨੇ। ਪਾਣੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਹੈ ਲਗਾਤਾਰ ਜਿਹੜਾ ਪਿੰਡ ਗੁਲਾਬਾ ਭੈਣੀ ਵੱਲ ਵੱਧ ਰਿਹਾ ਹੈ। ਢਾਣੀ ਸੱਦਾ ਸਿੰਘ ਤੋਂ ਜਿਹੜਾ ਗੁਲਾਬਾ ਭੈਣੀ ਵੱਲ ਜਿਹੜਾ ਇਹ ਪਾਣੀ ਜਾਂਦਾ ਦਿਖਾਈ ਦੇ ਰਿਹਾ ਹੈ ਤੇ ਕਈ ਢਾਣੀਆਂ ਅਜੇ ਵੀ ਜਿਹੜੀਆਂ ਆਲੇ ਦੁਆਲੇ ਜਿਹੜੀਆਂ ਨੇ ਇਸ ਪਾਣੀ ਦੀ ਮਾਰ ਦੇ ਹੇਠ ਨੇ ਤੇ ਜਿਹੜਾ ਇਹ ਪਾਣੀ ਹੈ ਹੋਰ ਢਾਣੀਆਂ ਨੂੰ ਜਿਹੜਾ ਘੇਰਦਾ ਦਿਖਾਈ ਦੇ ਰਿਹਾ ਹੈ। ਤਸਵੀਰਾਂ ਦੇ ਅੰਦਰ ਦੇਖ ਸਕਦੇ ਹੋ ਕਿ ਇਹ ਸੜਕ ਸੀਗੀ, ਇਹ ਢਾਣੀ ਨੂੰ ਜੋੜਨ ਵਾਲੀ ਜਿਹੜੀ ਸੜਕ ਸੀਗੀ ਜਿਹੜੀ ਜਿਹਦੇ ਉੱਪਰ ਹੁਣ ਪਾਣੀ ਦਿਖਾਈ ਦੇ ਰਿਹਾ ਹੈ। ਤਸਵੀਰਾਂ ਜਿਹੜੀਆਂ ਫਸਲਾਂ ਜਿਹੜੀਆਂ ਨੇ ਡੁੱਬੀਆਂ ਹੋਈਆਂ ਨੇ। ਗੱਲਬਾਤ ਵੀ ਕਰਨੀ ਆ। ਭਾਜੀ, ਕੀ ਨਾਂ ਹੈ ਜੀ ਆਪਣਾ?
ਨਿਰਮਲ ਸਿੰਘ।
ਅੱਛਾ, ਕਿਸ ਤਰ੍ਹਾਂ ਦੇ ਹਾਲਾਤ ਨੇ ਜੀ?
ਹਾਲਾਤ ਬਹੁਤ ਮਾੜੇ ਹੋਏ ਪਏ ਨੇ ਹੁਣ ਤਾਂ।
ਅੱਛਾ, ਕਿਵੇਂ ਕੀ ਇਹ ਕਿਹੜਾ ਰਕਬਾ ਹੈ, ਕਿਹੜਾ ਇਲਾਕਾ ਹੈ ਜੀ?
ਹਾਂਜੀ। ਇਹ ਸੱਦਾ ਸਿੰਘ ਦੇ ਢਾਣੀ ਦੇ ਕੋਲੇ ਚ ਖੜੇ ਆ ਤੇ ਆਪਣੀ ਸਾਰੀ ਫਸਲ ਡੁੱਬ ਗਈ ਹੈ।
ਅੱਛਾ, ਕੀ ਲਾਇਆ ਹੋਇਆ ਸੀਗਾ?
ਹਾਂਜੀ। ਝੋਨਾ।
ਅੱਛਾ, ਤੇ ਕੀ ਕਦੋਂ ਦਾ ਇਹ ਹਾਲਾਤ ਬਣੇ ਨੇ ਜੀ?
ਹਾਂ। ਅੱਜ ਚਾਰ ਪੰਜ ਦਿਨ ਹੋ ਗਏ।
ਤੇ ਇਹ ਕਦੋਂ ਸੰਪਰਕ ਕਦੋਂ ਟੁੱਟਿਆ, ਸੜਕੀ ਸੰਪਰਕ?
ਇਹ ਤਾਂ ਇਹ ਤਾਂ ਬਸ ਉਦੋਂ ਚੜਿਆ ਪਾਣੀ ਦੇ ਨਾਲ ਲੱਗਣ ਟੁੱਟ ਗਿਆ ਪਾਣੀ ਕਿਤੇ।
ਹੂੰ ਅੱਛਾ, ਨਹੀਂ ਇਹ ਸੜਕ ਤੇ ਪਾਣੀ ਉਦੋਂ ਹੀ ਆ ਗਿਆ ਸੀ?
ਹਾਂਜੀ ਹਾਂਜੀ।
ਅੱਛਾ, ਤੇ ਕਿੰਨੇ ਕੁ ਘਰ ਜਿਹੜੇ ਇਸ ਢਾਣੀ ਦੇ ਅੰਦਰ ਹੈਗੇ ਨੇ?
ਇਹ ਸਰ ਢਾਣੀ ਬਹੁਤ ਸਾਰੇ ਹੈਗੇ ਇਹਨਾਂ ਦਾ, ਸਰਦਾ ਸਿੰਘ ਦੀ ਢਾਣੀ ਸਾਰੀ ਵਿੱਚ ਹੀ ਹੈ।
ਅੱਛਾ, ਅੱਛਾ।
ਕਹਿੰਦਾ ਰਾਹ ਬੰਦ ਹੋ ਗਿਆ। ਹਾਂਜੀ।
ਤਰਨਤਾਰਨ ਦੇ ਵਿੱਚ ਹਰੀਕੇ ਦਰਿਆ ਦੇ ਨਾਲ ਲੱਗਦੇ ਪਿੰਡ ਸਬਰਾਂ ਦੇ ਵਿੱਚ ਪਾਣੀ ਵਧਣ ਦੇ ਕਾਰਨ ਬੰਨ ਕਮਜ਼ੋਰ ਹੋ ਗਿਆ। ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਬੰਨ ਦਾ ਲਗਭਗ ਪੰਦਰਾਂ ਫੁੱਟ ਹਿੱਸਾ ਢਹਿ ਗਿਆ, ਜਿਸ ਦੇ ਕਾਰਨ ਇਲਾਕੇ ਦੇ ਲੋਕਾਂ ਵਿੱਚ ਚਿੰਤਾ ਦਾ ਮਾਹੌਲ ਬਣ ਗਿਆ। ਪਿੰਡ ਵਾਸੀਆਂ ਤੇ ਪ੍ਰਸ਼ਾਸਨ ਦੇ ਵੱਲੋਂ ਬੰਨ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਰਾਤ ਤੱਕ ਪਾਣੀ ਵੀ ਵਧ ਸਕਦਾ ਹੈ ਤੇ ਸਾਰੀ ਰਾਤ ਇਸ ਬੰਨ ਦੇ ਉੱਪਰ ਕੰਮ ਚੱਲੇਗਾ।
ਪ੍ਰਸ਼ਾਦਾ ਚੱਲਣ ਦਿਆ ਜੀ।
ਪਹਾੜੀ ਇਲਾਕੇ ਵਿੱਚ ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਵਧਦਾ ਹੋਇਆ ਦਿਖਾਈ ਦੇ ਰਿਹਾ ਹੈ। ਜੇ ਗੱਲ ਕੀਤੀ ਜਾਵੇ ਤਾਂ ਲਗਾਤਾਰ pong dam ਦੇ ਵਿੱਚੋਂ ਪਾਣੀ ਜਿਹੜਾ ਛੱਡਿਆ ਜਾ ਰਿਹਾ ਔਰ beas ਸਤਲੁਜ ਦਰਿਆ ਦੇ ਵਿੱਚ ਹਰੀਕੇ ਦੇ ਵਿੱਚ ਯਾਨੀ ਕਿ ਪਾਣੀ ਆ ਰਿਹਾ, ਜਿਸ ਕਾਰਨ ਪਾਣੀ ਜਿਹੜਾ ਗਾਂਹ ਅੱਗੇ ਆਉਂਦਾ ਹੋਇਆ ਹਥਾੜ ਖੇਤਰ ਦੇ ਅੰਦਰ ਕਈ ਕਿਸਾਨਾਂ ਦੀਆਂ ਫਸਲਾਂ ਦੇ ਵਿੱਚ ਪਾਣੀ ਵੜ ਚੁੱਕਾ ਹੈ। ਔਰ ਪਾਣੀ ਕੋਈ ਦੋ ਜਾਂ ਤਿੰਨ ਫੁੱਟ ਨਹੀਂ, ਪੰਜ ਤੋਂ ਸੱਤ ਤੋਂ ਅੱਠ ਫੁੱਟ ਤੱਕ ਪਾਣੀ ਜਿਹੜਾ ਵੜ ਚੁੱਕਾ ਹੈ। ਉਸ ਨੂੰ ਲੈ ਕੇ ਦੱਸਦੀ ਹੈ ਕਿ ਇਹ ਹੁਣ ਇਸ ਵਕਤ ਮੌਜੂਦ ਹਾਂ ਹਰੀਕੇ ਦੇ ਬੰਨ ਦੇ ਨਾਲ ਲੱਗਦੇ ਸਭਰਾ ਪਿੰਡ ਦੇ ਵਿੱਚ, ਜਿੱਥੇ ਬੰਨ ਨੂੰ ਢਾਹ ਲੱਗੀ ਹੈ, ਜਿਸ ਨੂੰ ਲੈ ਕੇ ਨਿਰੰਤਰ ਇੱਥੇ ਕੰਮ ਕੀਤਾ ਜਾ ਰਿਹਾ। ਔਰ ਜੇ ਗੱਲ ਕੀਤੀ ਜਾਵੇ ਤਾਂ ਸੰਤ ਬਾਬਾ ਸੁੱਖਾ ਸਿੰਘ ਹੋਣੀ ਜਿਹੜੇ ਨੇ ਸਰਹਾਲੀ ਵਾਲੇ, ਉਹਨਾਂ ਵੱਲੋਂ ਇਸ ਜਿਹੜੀ ਜਿਹੜੀ ਬੰਨ ਨੂੰ ਢਾਹ ਲੱਗੀ ਆ ਉਸ ਨੂੰ ਕੰਪਲੀਟ ਕਰਨ ਦਾ ਕੰਮ ਕੀਤਾ ਜਾ ਰਿਹਾ। ਵੱਡੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ ਨੇ, ਹਾਲਾਂਕਿ ਪ੍ਰਸ਼ਾਸਨਿਕ ਅਧਿਕਾਰੀ ਵੀ ਲੱਗੇ ਨੇ। ਬਾਬਾ ਸੰਤ ਸੁੱਖਾ ਸੁੱਖਾ ਸਿੰਘ ਹੋਣਾ ਦੇ ਜਿਹੜੇ ਸੰਪਰਦਾਇ ਤੋਂ ਵੀ ਬੰਦੇ ਮੌਜੂਦ ਨੇ। ਬਾਬਾ ਕੀ ਕੰਮ ਫਿਰ ਚੌਵੀ ਘੰਟੇ ਇੱਥੇ ਚੱਲਦਾ ਇਸ ਤਰੀਕੇ ਨਾਲ?
ਹਾਂਜੀ, ਸੇਵਾ ਚੌਵੀ ਘੰਟੇ ਚੱਲਣ ਦੀ, ਰਾਤ ਵੀ ਇੱਕ ਦੋ ਵਜੇ ਤੱਕ ਸੇਵਾ ਚੱਲਦੀ ਰਹੀ ਹੈ ਜੀ, ਤੇ ਅੱਜ ਵੀ ਇਦਾਂ ਹੀ ਚੱਲੂਗੀ ਸੇਵਾ ਸੰਗਤਾਂ ਦੇ ਨਾਲ ਹੀ ਜੀ।
ਅੱਛਾ ਜੀ।
ਹਾਂਜੀ, ਬਾਬਾ ਜੀ ਲੋਕ।
ਇਹ ਕਿੰਨਾ ਕੁ ਇਹ ਕਿੰਨਾ ਕੁ ਰਹਿ ਗਿਆ ਪਾਰਟ ਵੈਸੇ ਜਿਹੜਾ ਜਿਹੜਾ ਢਾਹ ਜਿਹੜੀ ਲੱਗੀ ਆ, ਇਹ ਕਿੰਨੀ ਕੁ ਢਾਹ ਰਹਿ ਗਈ ਜਿਹੜੀ ਕੰਪਲੀਟ ਕੀਤੀ ਜਾ ਰਹੀ?
ਹਾਂਜੀ, ਵੇਖੋ ਜੀ, ਉਹ ਕਵਰ ਕਰੀ ਜਾਂਦੇ, ਇਹਨੂੰ ਅਜੇ ਘੱਟ ਤੋਂ ਘੱਟ ਵੀ ਦੋ ਦਿਨ ਹੋਰ ਲੱਗਣਗੇ ਜੀ।
ਦੋ ਦਿਨ ਲੱਗ ਜਾਣੇ ਆ।
ਹਾਂਜੀ, ਦੋ ਦਿਨ ਲੱਗ ਜਾਣੇ ਆ।
ਬਿਲਕੁਲ, ਸੇਵਾ ਕਰਨ ਦੇ ਲਈ ਵੀ ਲੋਕ ਇੱਥੇ ਜੁਟੇ ਹੋਏ ਨੇ। ਕਿੱਥੋਂ ਆਏ ਭਾਜੀ ਤੁਸੀਂ ਔਰ ਇੱਥੇ ਆ ਕੇ ਸੇਵਾ ਕਰ ਰਹੇ ਹੋ?
ਸਾਡਾ ਪਿੰਡ ਹੈ ਜੀ ਮੁੱਠਿਆਂ ਵਾਲਾ। ਦੋ ਹਜ਼ਾਰ ਤੇਈ ਤੋਂ ਵੀ ਮੰਨ ਲਓ ਜਿਹੜੇ ਬੰਨਾਂ ਦੀਆਂ ਸੇਵਾ ਸੀ, ਉਹ ਸੰਤ ਮਾਨ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਸੰਤ ਬਾਬਾ ਹਾਕਮ ਸਿੰਘ ਜੀ, ਉਹਨਾਂ ਨੇ ਜਿਸ ਤਰ੍ਹਾਂ ਸਾਡੇ ਕੱਲ੍ਹ ਵੀ ਬੰਨ੍ਹ ਤੇ ਮੁੱਠਿਆਂ ਵਾਲੇ ਵੀ ਪਾਣੀ ਦਾ ਜ਼ੋਰ ਸੀ, ਕੱਲ੍ਹ ਵੀ ਉੱਥੇ ਵੀ ਗਏ ਆ। ਇੱਥੇ ਜਿਹੜੀ ਢਾਹ ਲੱਗੀ ਸੀ, ਜਦੋਂ ਉਹਨਾਂ ਨੂੰ ਪਤਾ ਲੱਗਾ ਤੇ ਬਾਬਾ ਜੀ ਉਸੇ ਵੇਲੇ ਸੰਗਤਾਂ ਨੂੰ ਨਾਲ ਲੈ ਕੇ ਇੱਥੇ ਹਾਜ਼ਰ ਹੋਏ ਆ। ਆਣ ਕੇ ਤੇ ਬੰਨ੍ਹ ਦੀ ਢਾਹ ਜਿਹੜੀ ਆ ਉਹ ਉਹਨਾਂ ਨੇ ਆਣ ਕੇ ਸੇਵਾ ਚਲਾਈ ਆ ਤੇ ਸੇਵਾ ਚੱਲਣ ਦੇ ਨਾਲ ਚਲੋ ਢਾਹ ਦਾ ਫਰਕ ਪੈ ਚੁੱਕਾ।
ਉਧਰ ਕਪੂਰਥਲਾ ਦੇ ਵਿੱਚ ਹੜ੍ਹ ਦੇ ਕਾਰਨ ਫਸਲਾਂ ਖਰਾਬ ਹੋਈਆਂ ਨੇ। ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਕਿਸਾਨਾਂ ਦੇ ਲਈ ਚਿੱਠੀ ਲਿਖੀ ਹੈ। ਸੀਐਮ ਮਾਨ ਤੇ ਪ੍ਰਧਾਨ ਮੰਤਰੀ ਮੋਦੀ ਨੂੰ ਚਿੱਠੀ ਲਿਖੀ ਗਈ ਹੈ। ਪੀੜਤ ਕਿਸਾਨਾਂ ਨੂੰ ਮੁਆਵਜ਼ਾ ਦੇਵੇ ਸਰਕਾਰ, ਮੁਆਵਜ਼ੇ ਦੀ ਮੰਗ ਕੀਤੀ ਹੈ। ਅੱਗੇ ਪਾਈਆਂ ਜਾਣ ਬੈਂਕਾਂ ਦੇ ਕਰਜ਼ੇ ਦੀਆਂ ਕਿਸ਼ਤਾਂ, ਇਹ ਵੀ ਮੰਗ ਰੱਖੀ ਗਈ ਹੈ। ਪੀੜਤ ਕਿਸਾਨਾਂ ਦੀ ਬਾਂਹ ਫੜੇ ਸਰਕਾਰ। ਦਰਅਸਲ ਸੀਚੇਵਾਲ ਦੇ ਵੱਲੋਂ ਚਿੱਠੀ ਲਿਖਦੇ ਹੋਏ ਇਹ ਮੰਗ ਕੀਤੀ ਗਈ। ਹੜ੍ਹ ਦੇ ਕਾਰਨ ਖਰਾਬ ਹੋਈ ਹੈ ਦਰਅਸਲ ਕਿਸਾਨਾਂ ਦੀ ਵੱਡੇ ਪੱਧਰ ਤੇ ਫਸਲ। ਤਾਂ ਕਪੂਰਥਲਾ ਦੇ ਵਿੱਚ ਵੀ ਹੜ੍ਹ ਦੇ ਕਾਰਨ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਤੇ ਇਸ ਦੇ ਨਾਲ ਵੱਡੇ ਪੱਧਰ ਤੇ ਕਿਸਾਨਾਂ ਦੀ ਫਸਲ ਦਾ ਨੁਕਸਾਨ ਹੋਇਆ, ਜਿਸ ਨੂੰ ਲੈ ਕੇ ਰਾਜ ਸਭਾ ਮੈਂਬਰ ਸੰਤ ਸੀਚੇਵਾਲ ਨੇ ਕਿਸਾਨਾਂ ਦੇ ਲਈ ਮੁੱਖ ਮੰਤਰੀ ਮਾਨ ਤੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖਦੇ ਹੋਏ ਮੁਆਵਜ਼ੇ ਦੀ ਮੰਗ ਕੀਤੀ ਹੈ।
ਬਾਰਿਸ਼ਾਂ ਦੇ ਦਿਨ ਬਹੁਤ ਥਾਵਾਂ ਦੇ ਉੱਤੇ ਹੜ੍ਹ ਆਏ ਹੋਏ ਆ। ਜੰਮੂ ਕਸ਼ਮੀਰ ਦੇ ਵਿੱਚ ਕਾਫੀ ਲੋਕ ਹੜ੍ਹ ਦਾ ਸ਼ਿਕਾਰ ਹੋਏ ਆ।
ਆਪਣੇ ਹਿਮਾਚਲ, ਉੱਤਰਾਖੰਡ ਦੇ ਵਿੱਚ ਬਹੁਤ ਥਾਵਾਂ ਦੇ ਉੱਤੇ ਬੱਦਲ ਫਟਣ ਦੇ ਨਾਲ ਭਾਰੀ ਨੁਕਸਾਨ ਹੋਇਆ। ਉੱਥੇ ਪੰਜਾਬ ਦੇ ਵਿੱਚ ਵੀ ਕਾਫੀ ਜਗ੍ਹਾ 'ਤੇ ਦਰਿਆ beas ਦੇ ਵਿੱਚ ਲਗਾਤਾਰ ਪਾਣੀ ਰਹਿਣ ਕਰਕੇ ਕੁਛ ਤਰਨ ਤਾਰਨ, ਕਪੂਰਥਲੇ ਦਾ ਇਲਾਕਾ ਜਿਹੜਾ ਹੈ, ਟਾਪੂਨੁਮਾ ਸਤਾਰਾਂ ਪਿੰਡਾਂ ਜਿਹੜੇ ਪਾਣੀ ਦੇ ਨਾਲ ਪੂਰੀ ਤਰ੍ਹਾਂ ਘਿਰ ਚੁੱਕੇ ਆ। ਅਤੇ ਇਹ ਪਾਣੀ ਥੱਲੇ ਜਾ ਕੇ ਵੀ ਬਹੁਤ ਵੱਡਾ ਨੁਕਸਾਨ ਫਿਰੋਜ਼ਪੁਰ ਤੱਕ ਜ਼ਿਮੀਂਦਾਰਾਂ ਦਾ ਹੋਇਆ। ਸੋ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹ ਸਾਰਾ ਇਲਾਕਾ ਜਿਹੜਾ ਸੀ ਉਹ ਪਾਣੀ ਦੇ ਨਾਲ ਖਤਮ ਹੋ ਗਿਆ ਸੀ, ਫਸਲ ਕੋਈ ਨਹੀਂ ਹੋਈ ਸੀ। ਅੱਜ ਇਹ ਚੌਵੀ ਦੇ ਵਿੱਚ ਪਾਣੀ ਤੋਂ ਇਹਨਾਂ ਦਾ ਬਚਾਅ ਰਿਹਾ, ਪੱਚੀ 'ਚ ਫਿਰ ਹੋ ਗਿਆ। ਸੋ ਸਾਡੀ ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ, ਦੋਨਾਂ ਨੂੰ ਬੇਨਤੀ ਹੈ ਕਿ ਇਹਨਾਂ ਕਿਸਾਨਾਂ ਦੀ ਬਾਂਹ ਫੜੀ ਜਾਵੇ, ਇਹਨਾਂ ਲਈ ਵਿਸ਼ੇਸ਼ ਗਿਰਦਾਵਰੀ ਕਰਵਾਈ ਜਾਵੇ ਅਤੇ ਇਹਨਾਂ ਨੂੰ ਬਣਦਾ ਮੁਆਵਜ਼ਾ ਵੀ ਦਿੱਤਾ ਜਾਵੇ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਸੀਪੀ ਰਾਧਾ ਕ੍ਰਿਸ਼ਨਨ ਐਨਡੀਏ ਦੇ ਉਪ ਰਾਸ਼ਟਰਪਤੀ ਉਮੀਦਵਾਰ ਬਣਾਏ ਗਏ ਨੇ। ਬੀਜੇਪੀ ਪ੍ਰਧਾਨ ਜੇਪੀ ਨੱਡਾ ਨੇ ਇਸ ਦਾ ਐਲਾਨ ਕੀਤਾ ਹੈ। ਬੀਜੇਪੀ ਸੰਸਦੀ ਬੋਰਡ ਦੀ ਮੀਟਿੰਗ ਦੇ ਵਿੱਚ ਨਾਮ ਤੇ ਮੋਹਰ ਲੱਗੀ ਹੈ। ਨਾਮ ਦਾ ਐਲਾਨ ਹੁੰਦਿਆਂ ਹੀ ਸੀਪੀ ਰਾਧਾ ਕ੍ਰਿਸ਼ਨਨ ਨੇ ਸਿੱਧੀ ਵਿਨਾਇਕ ਮੰਦਿਰ ਦੇ ਵਿੱਚ ਮੱਥਾ ਟੇਕਿਆ। ਮਹਾਰਾਸ਼ਟਰ ਦੇ ਮੌਜੂਦਾ ਗਵਰਨਰ ਨੇ ਸੀਪੀ ਰਾਧਾ ਕ੍ਰਿਸ਼ਨਨ ਕੋਇੰਬਟੂਰ ਤੋਂ ਦੋ ਵਾਰ ਲੋਕ ਸਭਾ ਸਾਂਸਦ ਰਹੇ ਨੇ। ਫਰਵਰੀ ਦੋ ਹਜ਼ਾਰ ਤੇਈ ਤੋਂ ਜੁਲਾਈ ਦੋ ਹਜ਼ਾਰ ਚੌਵੀ ਤੱਕ ਝਾਰਖੰਡ ਦੇ ਗਵਰਨਰ ਰਹੇ। ਮਾਰਚ ਦੋ ਹਜ਼ਾਰ ਚੌਵੀ ਤੋਂ ਜੁਲਾਈ ਦੋ ਹਜ਼ਾਰ ਚੌਵੀ ਤੱਕ ਤੇਲੰਗਾਨਾ ਦੇ ਗਵਰਨਰ ਦਾ ਵਾਧੂ ਚਾਰਜ ਉਹਨਾਂ ਨੂੰ ਦਿੱਤਾ ਗਿਆ ਸੀਗਾ। ਆਰਐਸਐਸ ਤੇ ਜਨਸੰਘ ਦੇ ਮੈਂਬਰ ਰਹੇ। ਤਮਿਲਨਾਡੂ ਭਾਜਪਾ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ। ਤਮਿਲਨਾਡੂ ਦੇ ਜੋ ਕਿ ਰਹਿਣ ਵਾਲੇ ਨੇ, ਓਬੀਸੀ ਸਮਾਜ ਤੋਂ ਆਉਂਦੇ ਨੇ। ਇਸ ਦੌਰਾਨ ਨੱਡਾ ਨੇ ਕਿਹਾ ਹੈ ਕਿ ਵਿਰੋਧੀ ਦਲਾਂ ਤੋਂ ਵੀ ਸਹਿਮਤੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਇੱਕੀ ਅਗਸਤ ਨੂੰ ਸੀਪੀ ਰਾਧਾ ਕ੍ਰਿਸ਼ਨਨ ਨਾਮਜ਼ਦਗੀ ਪੱਤਰ ਦਾਖਲ ਕਰਨਗੇ, ਕਿਉਂਕਿ ਇੱਕੀ ਅਗਸਤ ਨੋਮੀਨੇਸ਼ਨ ਫਾਈਲ ਕਰਨ ਦੀ ਆਖਰੀ ਤਰੀਕ ਹੈ। ਨੌਂ ਸਤੰਬਰ ਨੂੰ ਜੋ ਕਿ ਉਪ ਰਾਸ਼ਟਰਪਤੀ ਦੀ ਚੋਣ ਹੋਣ ਜਾ ਰਹੀ ਹੈ। ਕਿਰਨ ਰਿਜਿਜੂ ਐਨਡੀਏ ਦੇ ਚੋਣ ਏਜੰਟ ਲਗਾਏ ਗਏ ਨੇ। ਰਾਜਨਾਥ ਸਿੰਘ ਨੂੰ ਐਨਡੀਏ ਦੇ ਵੱਲੋਂ ਚੋਣ ਪ੍ਰਬੰਧਨ ਦਾ ਜ਼ਿੰਮਾ ਦਿੱਤਾ ਗਿਆ। ਆਪੋਜੀਸ਼ਨ ਦੇ ਵੱਲੋਂ ਹਾਲਾਂਕਿ ਪੱਤੇ ਨਹੀਂ ਖੋਲ੍ਹੇ ਗਏ। ਜਗਦੀਪ ਧਨਖੜ ਦੇ ਦਰਅਸਲ ਅਸਤੀਫੇ ਦੇ ਬਾਅਦ ਉਪ ਰਾਸ਼ਟਰਪਤੀ ਦਾ ਅਹੁਦਾ ਖਾਲੀ ਹੋਇਆ। ਦੱਸਿਆ ਜਾ ਰਿਹਾ ਕਿ ਕੇਂਦਰ ਸਰਕਾਰ ਦੇ ਵੱਲੋਂ ਚੋਣ ਨੂੰ ਲੈ ਕੇ ਵਿਰੋਧੀ ਧਿਰ ਦੇ ਨਾਲ ਸਹਿਮਤੀ ਬਣਾਉਣ ਦੀ ਵੀ ਕੋਸ਼ਿਸ਼ ਹੋ ਰਹੀ ਹੈ। ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਫੋਨ ਕਰਕੇ ਵਿਰੋਧੀਆਂ ਦੇ ਨਾਲ ਸੰਪਰਕ ਕੀਤਾ ਹੈ। ਸੀਪੀ ਰਾਧਾ ਕ੍ਰਿਸ਼ਨ ਦੇ ਜੇਕਰ ਪੂਰੇ ਸਫ਼ਰ ਦੀ ਗੱਲ ਕੀਤੀ ਜਾਵੇ ਤਾਂ ਤਮਿਲਨਾਡੂ ਦੇ ਰਹਿਣ ਵਾਲੇ ਨੇ। ਆਰਐਸਐਸ ਦੇ ਸਵੈ ਸੇਵਕ ਵਜੋਂ ਉਹਨਾਂ ਦੇ ਵੱਲੋਂ ਸ਼ੁਰੂਆਤ ਕੀਤੀ ਗਈ। ਤਮਿਲਨਾਡੂ ਦੇ ਵਿੱਚ ਬੀਜੇਪੀ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ। ਕੋਇੰਬਟੂਰ ਤੋਂ ਦੋ ਵਾਰ ਲੋਕ ਸਭਾ ਦੇ ਲਈ ਲੋਕ ਸਭਾ ਮੈਂਬਰ ਚੁਣੇ ਗਏ। ਝਾਰਖੰਡ ਦੇ ਰਾਜਪਾਲ ਵੀ ਰਹਿ ਚੁੱਕੇ ਨੇ। ਮੌਜੂਦਾ ਸਮੇਂ ਦੇ ਵਿੱਚ ਮਹਾਰਾਸ਼ਟਰ ਦੇ ਰਾਜਪਾਲ ਨੇ।
ਆ ਤਾਂ ਉਹਨਾਂ ਦੇ ਨਾਮ ਤੇ ਮੋਹਰ ਲੱਗਣ ਦੇ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਟਵੀਟ ਕੀਤਾ ਗਿਆ। ਉਹਨਾਂ ਨੇ ਲਿਖਿਆ ਕਿ ਆਪਣੇ ਲੰਬੇ ਜੀਵਨ ਦੇ ਵਿੱਚ ਥਿਰੂ ਸੀਪੀ ਰਾਧਾਕ੍ਰਿਸ਼ਨਨ ਨੇ ਸਮਰਪਣ, ਨਿਮਰਤਾ ਅਤੇ ਸਮਝਦਾਰੀ ਦੇ ਨਾਲ ਆਪਣੀ ਵੱਖਰੀ ਪਹਿਚਾਣ ਬਣਾਈ। ਵੱਖ-ਵੱਖ ਅਹੁਦਿਆਂ ਤੇ ਰਹਿੰਦੇ ਹੋਏ ਉਹਨਾਂ ਨੇ ਹਮੇਸ਼ਾ ਸਮਾਜ ਸੇਵਾ ਅਤੇ ਗਰੀਬਾਂ ਦੇ ਸਸ਼ਕਤੀਕਰਨ ਤੇ ਧਿਆਨ ਕੇਂਦਰਿਤ ਕੀਤਾ। ਉਹਨਾਂ ਨੇ ਤਮਿਲਨਾਡੂ ਦੇ ਵਿੱਚ ਜ਼ਮੀਨੀ ਪੱਧਰ ਤੇ ਕੰਮ ਕੀਤਾ। ਮੈਨੂੰ ਖੁਸ਼ੀ ਹੈ ਕਿ ਐਨਡੀਏ ਪਰਿਵਾਰ ਨੇ ਉਹਨਾਂ ਨੂੰ ਸਾਡੇ ਗੱਠਜੋੜ ਦੇ ਉਪ ਰਾਸ਼ਟਰਪਤੀ ਅਹੁਦੇ ਦੇ ਉਮੀਦਵਾਰ ਵਜੋਂ ਨਾਮਜ਼ਦ ਕਰਨ ਦਾ ਫੈਸਲਾ ਲਿਆ।
ये तय हुआ कि हमारे उपराष्ट्रपति के प्रत्याशी के रूप में हमारे महाराष्ट्र के राज्यपाल श्री सी पी राधाकृष्णन जी, चंद्रपुरम पोन्नासामी राधाकृष्णन जी, उनको हम एनडीए का प्रत्याशी बनाएंगे और वो एनडीए के प्रत्याशी के रूप में रहेंगे। हमारे विपक्षी दल के साथ भी हम बात करेंगे, उनका भी हमको समर्थन मिले ताकि हम सब लोग मिल करके उपराष्ट्रपति पद के का निर्विरोध चुनाव हो, ये हमारी आशा है। उनके साथ हमने जैसा पहले कहा कि हम संपर्क में रहे हैं, हमने उनको पहले भी संपर्क किया है हमारे वरिष्ठ नेताओं ने, और अभी भी हम उनके साथ संपर्क में रहेंगे और हमारे एनडीए के सभी साथियों ने समर्थन दिया है।